ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਕੋਲੇ ਨਾ ਟਰੈਕਟਰ ਦੋ ਦਿਨ ਹੋ ਗਿਆ ਇਹਨੂੰ, ਤੇ ਸਵਰਾਜ ਟਰੈਕਟਰ ਦੇ ਉੱਤੇ ਸਿਸਟਮ ਪਹਿਲਾਂ ਲੱਗਿਆ ਵਾ ਸੀ, ਲੱਗਿਆ ਕਿਸੇ ਹੋਰ ਪਾਰਟੀ ਦਾ ਸੀ। ਤੇ ਸਿਸਟਮ ਦੇ ਵਿੱਚ ਛੋਟੀਆਂ ਮੋਟੀਆਂ ਦਿੱਕਤਾਂ ਸੀ, ਬਾਈ ਹੋਣੀ ਪਰੇਸ਼ਾਨ ਸੀ, ਇਹਨਾਂ ਦਾ ਹੱਲ ਕਰਕੇ ਦਿੱਤਾ। ਤੇ ਜਾਣਾਂਗੇ ਬਾਈ ਉਹਨਾਂ ਤੋਂ। ਕਿਹੜਾ ਪਿੰਡ ਆ ਭਰਾ ਜੀ ਆਪਣਾ?
ਸਰਹਾਲੀ।
ਸਰਹਾਲੀ ਕਿੱਥੇ ਕੁ ਪੈ ਜਾਂਦਾ ਜੀ? ਮਖੂ ਦੇ ਕੋਲੇ। ਤੇ ਕੀ ਹੁਣ ਅੱਗੇ ਨਾਲੋਂ ਫਰਕ ਲੱਗਿਆ ਸਿਸਟਮ ਦੇ ਵਿੱਚ ਆਪਾਂ ਨੂੰ?
ਬਹੁਤ ਵਧੀਆ ਜੀ।
ਹੈ?
ਬਹੁਤ ਵਧੀਆ, ਓਕੇ ਰਿਪੋਰਟ ਜੀ।
ਅੱਗੇ ਕਿਵੇਂ ਸੀਗਾ?
ਅੱਗੇ ਜੀ ਪੰਦਰਾਂ ਕੁ ਦਿਨ ਚੱਲਦਾ ਹੀ, ਫੇਰ ਖੜ ਜਾਂਦਾ ਜੀ।
ਅੱਛਾ, ਇੰਨੇ ਕੁ ਦਿਨ ਹੀ ਚੱਲਦਾ ਸੀਗਾ। ਬਾਈ ਉਹਨਾਂ ਨੇ ਨਾ ਮੰਨ ਲਓ ਪਤਾ, ਜਦੋਂ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਹੋਵੇ ਵੀ ਕੋਈ ਵੀ ਚੀਜ਼ ਆ, ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਇਹ ਥੋੜੇ ਜਿਹੇ ਸਸਤੇ ਦੇ ਚੱਕਰ 'ਚ ਪਏ ਹੋਏ ਸੀ। ਹੁਣ ਇਹਨਾਂ ਨੇ ਕੰਮ ਦੇਖਿਆ, ਇਹਨਾਂ ਨੂੰ ਪਤਾ ਲੱਗਿਆ ਕੰਮ ਪਹਿਲਾਂ ਵੀ ਇਸੇ ਤਰ੍ਹਾਂ ਹੋਇਆ ਸੀ। ਜੇ ਕੋਈ ਮੰਨ ਲਓ ਤਾਰਾਂ ਦਾ ਸੀ ਜੰਜਾਲ ਜੋ ਆਪਾਂ ਘੱਟ ਵੱਧ ਕੀਤਾ ਏ, ਮੰਨ ਲਓ ਸਿਸਟਮ ਤੁਹਾਡਾ ਪਹਿਲਾਂ ਦਾ ਹੀ ਸੀਗਾ, ਸਿਰਫ ਉਹਨੂੰ ਆਪਾਂ ਅਪਡੇਟ ਹੀ ਕੀਤਾ, ਵੀ ਕੋਈ ਨਵਾਂ ਨਹੀਂ ਲਾਇਆ, ਅਪਡੇਟ ਹੀ ਕੀਤਾ।
ਨਹੀਂ ਨਹੀਂ। ਹਾਂਜੀ।
ਤੇ ਆਵਾਜ਼ ਦਾ ਕਿੰਨਾ ਕੁ ਫਰਕ ਲੱਗਿਆ?
ਆਵਾਜ਼ ਦਾ ਵੀ ਬਹੁਤ ਜੀ, ਬਹੁਤ ਜ਼ਿਆਦਾ।
ਬੇਸ ਦਾ ਇਹਨਾਂ ਦੀ ਨਾ ਆਪਾਂ ਬੀਟੀ ਆਪਣੀ ਲਾਈ ਆ, ਆਈਸੀ ਆਪਣੇ ਲਾਏ ਆ। ਪਹਿਲਾਂ ਬੀਟੀ ਹੋਰ ਹਿਸਾਬ ਦੀ ਲੱਗੀ ਹੋਈ ਸੀ, ਆਈਸੀ ਜਿਹੜੇ speaker ਚਲਾਉਣ ਵਾਸਤੇ ਹੋਰ ਲੱਗੇ ਹੋਏ ਸੀਗੇ। ਨਾਲ ਹੁਣ ਆਪਾਂ ਇੱਕ ਬਾਈ ਉਹਨਾਂ ਦੇ ਅਟੈਚ ਇਹਨਾਂ ਨੇ oval ਕਰਾਇਆ, ਵੈਸੇ ਲੋੜ ਨਹੀਂ ਸੀਗੀ, ਤੇ ਇਹਨਾਂ ਨੇ ਟਾਵਰ ਨੂੰ oval ਲਵਾ ਲਏ ਨਾਲ, ਕਿਉਂ ਸੋਲਾਂ speaker ਤਾਂ ਪਹਿਲਾਂ ਪੇਟੀ ਦੇ ਵਿੱਚ ਸੀਗੇ ਸੀਗੇ ਤੇ ਉਹਨਾਂ ਦੀ ਆਵਾਜ਼ ਪਹਿਲਾਂ ਨਿਕਲਦੀ ਨਹੀਂ ਸੀ। ਇਹਨਾਂ ਨੂੰ ਇਹ ਸੀ ਵੀ ਸਾਡੇ ਸਿਸਟਮ ਦੀ ਆਵਾਜ਼ ਘੱਟ ਆ। ਜੇ ਹੁਣ oval ਬੰਦ ਕਰਕੇ ਵੀ ਤੁਸੀਂ ਚਲਾ ਕੇ ਸਾਨੂੰ ਇਹਦੀ ਰਿਪੋਰਟ ਦੇਣੀ ਆ ਵੀ ਓਵਲਾਂ ਤੋਂ ਬੰਦ ਕੀਤਾ ਤਾਂ ਆਵਾਜ਼ ਪੂਰੀ ਹੈਗੀ ਆ?
ਹੈਗੀ ਹੈ ਬਈ, ਕੱਲ੍ਹ ਕੀਤਾ ਹੈ।
ਹੈ ਨਹੀਂ ਲੋੜ ਸੀ oval ਲਾਉਣ ਦੀ, ਡਰਦਿਆਂ ਨੇ ਲਵਾ ਲਏ,
ਨਹੀਂ ਨਹੀਂ। ਹਾਂ, ਵੈਸੇ ਹੀ ਲਵਾ ਲਏ ਐਵੇਂ।
ਡਰਦਿਆਂ ਨੇ ਲਵਾ ਲਏ ਵੀ ਆਵਾਜ਼ ਘੱਟ ਆ। ਨਹੀਂ ਸੋਲਾਂ speaker ਲੱਗੇ ਹੋਣ ਤੇ ਦੂਜੇ ਪਿੰਡ ਸੁਣੇ ਨਾ ਸਿਸਟਮ। ਤੇ ਹੋਰ ਬਾਕੀ ਜਿਵੇਂ ਵੀ ਹੋਣਗੀਆਂ ਇਹ ਵੀਡੀਓ ਆਪਣੀਆਂ ਆਪਣੀਆਂ ਦੇਣਗੇ ਬਣਾ ਕੇ, ਕਿਉਂ ਅੱਜ ਤਾਂ ਇਹਨਾਂ ਨੂੰ ਇਹਨਾਂ ਦਾ ਆਪਣੇ ਕੋਲੋਂ ਵੀ ਪਹਿਲਾ ਦਿਨ ਆ, ਤੇ ਪੰਦਰਾਂ ਦਿਨਾਂ ਦਾ ਐਕਸਪੀਰੀਅੰਸ ਜਿਹੜਾ ਇਹਨਾਂ ਦਾ ਹੋਊਗਾ ਉਹ ਆਪਾਂ ਲਵਾਂਗੇ, ਕਿਉਂ ਅੱਗੇ ਪੰਦਰਾਂ ਦਿਨਾਂ ਬਾਅਦ ਖੜ ਜਾਂਦਾ ਸੀ। ਤੇ ਇਹ ਬਾਈ ਉਹਨਾਂ ਦੇ ਸੱਜਣ ਪਿੰਡੋਂ ਇੱਕ ਹੋਰ ਸਿਸਟਮ ਹੀ ਜਦੋਂ ਆਪਣੇ ਕੋਲੇ ਆਏ, ਦੇਖ ਕੇ ਗਏ, ਇਹਨਾਂ ਨੇ ਹੋਰਾਂ ਨੂੰ ਵੀ ਰਾਏ ਦਿੱਤੀ। ਇੱਕ ਸਿਸਟਮ ਉਦੋਂ ਬਾਅਦ repair ਨੂੰ ਹੋਰ ਆਇਆ, ਇੱਕ ਬੰਦੇ ਹੋਰ ਫੋਨ ਕਰੀ ਜਾਂਦੇ ਆ। repair 'ਚ ਵੀ ਇਹਨਾਂ ਨੂੰ ਫਰਕ ਲੱਗਿਆ ਤਾਂ ਹੀ ਇਹ ਦੂਜੇ ਬੰਦਿਆਂ ਨੂੰ ਮੰਨ ਲਓ ਦੱਸਦੇ ਪਏ ਬਾਈ ਤੁਸੀਂ ਉੱਥੇ ਜਾਓ। ਠੀਕ ਆ ਜੀ, ਕੋਈ ਹੋਰ ਕੋਈ ਨਵੀਂ ਤਾਜੀ?
ਹੋਰ ਤਾਂ ਹੀ ਕੋਈ ਨਹੀਂ, ਬਸ ਓਕੇ ਰਿਪੋਰਟ ਹੈ।
ਕੋਈ ਨਹੀਂ। ਬਾਕੀ ਟੌਰੀ ਬਹੁਤ ਆ, ਤੁਸੀਂ ਇੱਧਰ ਵੇਖੋ, ਕੰਮ ਵੇਖੋ ਕੀਤੇ ਇਹਨੇ ਆ, ਸਾਰੀ ਦਿਹਾੜੀ ਗੱਲ ਲਾਈ ਇਹਦੇ ਵਿੱਚ। ਚੈਨ ਵਾਲਾ ਸਟੀਅਰਿੰਗ ਦੇ ਵਿੱਚ ਨਿਓਨ ਲਾਈਟ ਲਾਈ ਆ ਜਗਾ ਕੇ। ਇਹ ਹੁਣ ਇਹਦੇ ਕੰਮ ਰਹਿ ਗਏ, ਕਿਉਂ ਜੇ ਤਾਂ ਸੀਜ਼ਨ 'ਚ ਹੁੰਦਾ ਰੈਲੇ 'ਚ ਫਿਰ ਤਾਂ ਆਪਾਂ ਵੀ ਕਰ ਦਿੰਦੇ। ਹੁਣ ਇਹ ਟੌਰ ਵਾਲੇ ਕੋਈ ਕੰਮ ਰਹਿ ਗਏ, ਕਰੂਗਾ ਆਪ ਹੀ। ਤੇ ਠੀਕ ਆ ਬਾਈ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਤੇ ਸਿਸਟਮ ਚਲਾ ਕੇ ਵੀ ਤੁਹਾਨੂੰ ਵੀਡੀਓ ਦਿੰਨੇ ਆ ਜੀ, ਆਉਣਗੀਆਂ ਵੀਡੀਓ, ਪੰਜ ਚਾਰ ਵੀਡੀਓ ਆਪਾਂ ਇਹ ਤੋਂ ਲਵਾਂਗੇ ਜਦੋਂ ਇਹਨੇ ਐਨ ਤਸੱਲੀ ਕਰ ਲਈ। ਧੰਨਵਾਦ ਜੀ।